ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ। ਰਾਮ ਪ੍ਰਕਾਸ਼ ਪ੍ਰਭাকর ਦੀ 33ਵੀਂ ਵਰ੍ਹੇ ਮੌਕੇ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਸੁਰੱਖਿਆ ਪ੍ਰਬੰਧਾਂ, ਸਫਾਈ ਅਤੇ ਅਨੁਸ਼ਾਸਨ ਦਾ ਜਾਇਜ਼ਾ ਲੈਣ ਲਈ ਜ਼ਿਲ੍ਹਾ ਮੈਜਿਸਟ੍ਰੇਟ 우ਮਾ ਸ਼ੰਕਰ ਗੁਪਤਾ ਦੀਆਂ ਹਦਾਇਤਾਂ ਤੇ ਅੱਜ ਐਸ.ਡੀ.ਐਮ ਬਟਾਲਾ ਵਿਕਰਮਜੀਤ ਪੰਥੀ ਨੇ ਕਾਦੀਆਂ ਦਾਣਾ ਮੰਡੀ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਪੁਲਿਸ ਵਿਭਾਗ ਦੇ थाना इंचार्ज ਸਰਦਾਰ ਪਰਮਿੰਦਰ ਸਿੰਘ ਨਗਰ ਕੌਂਸਲ ਦੇ ਕਾਰਜ ਸாதਕ ਅਫਸਰ ਸਰਦਾਰ ਗੋਪਿੰਦਰ ਸਿੰਘ ਅਤੇ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਆਏ ਹੋਏ ਪਤਵੰਤਿਆਂ ਦੇ ਮੁਖਤਾ ਪ੍ਰਬੰਧ ਕਰਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਇਸ ਮੌਕੇ ਉਹਨਾਂ ਦੱਸਿਆ ਕਿ 15 ਦਸੰਬਰ ਨੂੰ ਰਾਮ ਪ੍ਰਕਾਸ਼ ਪ੍ਰਭਾਕਰ ਦੀ ਵਰਸੀ ਮੌਕੇ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਤੋਂ ਇਲਾਵਾ ਅਰुण కుమార్ ਸਹਿਸਰ ਕਾਰਜਵਾਹ ਆਰਐਸਐਸ ਅਤੇ ਇਕਬਾਲ ਸਿੰਘ ਲਾਲਪੁਰਾ ਚੇਅਰਮੈਨ ਘਟਗਿੰਤੀ ਕਮਿਸ਼ਨ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ इस संबंधी विशेष कार्रवाई करके लुड़ी हदायत जारी करो कमल उस राजा विशेष तौर पर मौजूद हाँ जी अच्छा कमेटी इतने श्री राम प्रकाश प्रभाकर जी भी तेतीवी जयंती का समागम पंद्रह तरीक मान योग एसरी राजनाथ सिंह जी आ रहे हैं प्रबंध वगैरह इतने जायजा लेना है बाकी सारे डिपार्टमेंट्स एस एच ओ साहब डी ओ साहब है पीडब्ल्यू डी का एस डी ओ साहब जायजा लैने कैरियर वगैरह जो भी है हाँ जी संस्था वालों जो जो किया जा रहा है वो चेक कर आई थी उन्होंने वालों की जा रहा है बाकी सिक्योरिटी अरेन्जमेंट कर

ਮਾਰਗ ਦੇ ਕਿ ਸਾਰੇ ਅਧਿਕਾਰੀ ਦਿੱਤੇ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ ਮਨਜੂਰੀ ਜੀ ਸਾਹਿਬ ਜੀ ਜੋ ਬੜੀ ਰਾਉਂਡ ਕਰਦੇ ਐ ਐਸਐਸਪੀ ਸਾਹਿਬ ਵੀ ਸਾਰਾ ਉਹਨਾਂ ਦੇ ਦੇਖਰੇਖ ਕਰਾ ਰਿਹਾ ਹੈ ਬਹੁਤ ਸਖਤ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਆ ਫੋਰਸ ਸਾਰੀ ਡਿਪਲਾਈ ਹੋ ਰਹੀ ਹੈ ਜਲਦੀ ਹੀ ਸਾਰੀ ਗ੍ਰੀਤੀ ਫੋਰਸ ਆਉਂਦੀ ਲੁਟੇਗਾ ਕਿ ਨਹੀਂ ਉਹ ਪੂਰੇ ਰਾਜ ਨੇ ਜਿਹੜੀ ਐਸੀ ਫੋਸ ਲਗਾਈ ਹੋਈ ਹੈ मैं भुपेंद्र सिंह नगर कौंसल आदमी गई अस टी साहब साहबाल जी वालों मीटिंग रखी गई है राम प्रकाश बहाकर जी भी पसी जा रही है राजनाथ जीत पहुंच रहे हैं डिफेंस मिनिस्टर उन्होंने ਤਾਂ ਨਗਰ ਸਫਾਈ ਦੇ ਪ੍ਰਬੰਧਨ ਨੂੰ ਲੈ ਕੇ ਗੱਲ ਕੀਤੀ ਗਈ ਸੀ। ਕੱਲੇ ਸਫਾਈ ਦੇ ਪ੍ਰਬੰਧ ਨੂੰ ਅੰਜੂਬੀ ਸੀ ਸਾਹਿਬ ਵੱਲੋਂ ਕਮਾਇਆ ਕਿ ਜਿਹੜੇ ਰੂਟ ਤੋਂ ਉਹਨਾਂ ਨੇ ਜਣਾਇਆ ਹੋ ਰੂਟ ਕੀਤੇ ਸਫਾਈ ਹੋਣੀ ਚਾਹੀਦੀ ਹੈ। ਕੂੜੇ ਤੇ ਕੂੜਿਆਂ ਉੱਥੇ ਨਹੀਂ ਹੋਣਾ ਚਾਹੀਦਾ ਔਰ ਕੁੱਪਟਾ ਬਤਵੰਤ